ਕ੍ਰਾਈਮ ਨੂੰ ਖਤਮ ਕਰਨਾ। ਇਨ ਸਾਰਿਆਂ ਦਾ Performance ਚਾਰਟ ਜਿਹੜਾ ਹੈ, ਉਹ ਤਿਆਰ ਹੋ ਗਿਆ ਹੈ। ਹੁਣ ਜਿੰਨੇ ਵੀ ਫੀਲਡ ਆਫਸਰਸ ਹੈ, starting from D C Ps, A D C Ps, field officers, A C Ps and S H Os and ਚੌਂਕੀ ਇੰਚਾਰਜ, ਇਹਨਾਂ ਦੀ ਪੋਸਟਿੰਗ Performance ਜਿਹੜੀ ਹੈ, ਉਹ Performance ਚਾਰਟ ਦੇ ਰਾਹੀਂ ਚੈੱਕ ਕੀਤੀ ਜਾਊਗੀ ਜੀ। ਜਿਹੜਾ Performance ਚਾਰਟ ਹੈ, ਉਹਦੇ 'ਚ ਦਸ ਕ੍ਰਾਈਟੇਰੀਆ ਬਣਾਏ ਹੈ। ਦਸ ਦਿਨ ਬਾਅਦ ਰਿਵਿਊ ਮੀਟਿੰਗ ਮੈਂ ਲਿਆ ਕਰਾਂਗਾ ਜੀ ਤੇ ਟਾਰਗੇਟਸ ਦੇ ਕੇ, ਜਿਵੇਂ ਐਗਜ਼ਾਮਪਲ ਦੇ ਰਿਹਾ ਕਿ ਕੇਸ ਪ੍ਰਾਪਰਟੀ ਕਿੰਨੀ ਡਿਸਪੋਜ਼ ਕੀਤੀ, ਜਿਹਦਾ ਮੈਂ ਕੱਲ ਕਹਿ ਰਿਹਾ ਸੀਗਾ, ਜਿਹੜੇ ਕੇਸਿਸ ਹੈ ਉਹ ਕਿੰਨੇ ਡਿਸਪੋਜ਼ ਕੀਤੇ ਪਿਛਲੇ ਦਸ ਦਿਨਾਂ 'ਚ, ਪਬਲਿਕ ਕੰਪਲੇਂਟਸ ਕਿੰਨੀ ਡਿਸਪੋਜ਼ ਕੀਤੀਆਂ, ਸੈਮੀਨਾਰਸ ਕਿੰਨੇ ਲਾਏ ਜੀ, ਫਾਰਮਲ ਇਨਸਪੈਕਸ਼ਨਸ ਕਿੰਨੀ ਕੀਤੀਆਂ, ਪ੍ਰਾਪਰਟੀ ਅਟੈਚ ਐਨਡੀਪੀਐਸ ਦੀ ਕਿੰਨੀ ਕਰਾਈ, ਕਿੰਨੇ ਐਫਰਟਸ ਕੀਤੇ ਕਿ ਕੈਸੋ ਆਪਰੇਸ਼ਨ ਆਪਾਂ ਕਰ ਰਹੇ ਹਾਂ ਆਪਣੇ ਇਲਾਕੇ 'ਚ ਤੇ ਜਿਹੜੇ ਨੋਨ ਕ੍ਰੋਨਿਕ ਪੈਟੀ ਕ੍ਰਿਮੀਨਲਸ ਹੈ, ਉਹਨਾਂ ਨੂੰ ਰਾਉਂਡ ਅਪ ਕੀਤਾ, ਕਿੰਨੇ ਪ੍ਰੀਵੈਂਟਿਵ ਐਕਸ਼ਨ ਲਿੱਤੇ, ਚੁਰੰਜਾ ਕਿੰਨੇ ਨ- ਨਸ਼ੇੜੀ ਜਿਹੜੇ ਹੈ, ਜਿਹੜੇ ਨਸ਼ਾ ਕਰਦੇ ਹੈ, ਉਹਨਾਂ ਨੂੰ ਡੀ ਐਡਿਕਸ਼ਨ ਜਾਂ ਰਿਫਾਰਮੇਸ਼ਨ ਸੈਂਟਰ ਤੇ ਭਰਤੀ ਭਰਤੀ ਕਰਾਇਆ। ਇਸ ਤਰ੍ਹਾਂ ਦਾ ਇੱਕ ਬਹੁਤ ਡਿਟੇਲਡ Performance ਚਾਰਟ ਜਿਹੜਾ ਹੈ, ਉਹ ਡਿਜ਼ਾਈਨ ਕੀਤਾ ਗਿਆ ਹੈ ਤੇ ਉਹਦੀ ਮੈਂ ਅੱਜ ਬਰੀਫਿੰਗ ਕਰਾਂਗਾ ਜੀ ਤੇ ਐਵਰੀ ਦਸ ਡੇਜ਼ ਇਹਦਾ ਰਿਵਿਊ ਲਿੱਤਾ ਜਾਊਗਾ ਜੀ। ਤੇ ਪਿਛਲੇ ਅ, ਜਨਵਰੀ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ, ਕਾਫੀ ਅੱਛਾ ਕੰਮ ਹੋਇਆ ਹੈ ਕਮਿਸ਼ਨਰੇਟ 'ਚ ਤੇ ਢਾਈ ਸੌ ਦੇ ਕਰੀਬ ਪਰਚੇ ਹੋਏ ਹੈ ਤੇ it's all figures, ਢਾਈ ਸੌ ਦੇ ਕਰੀਬ ਪ- ਪਰਚੇ ਹੋਏ ਹੈ ਤੇ ਸਾਢੇ ਤਿੰਨ ਸੌ ਬੰਦੇ ਗ੍ਰਿਫਤਾਰ ਹੋਏ ਹੈ। ਦਸ ਕਿਲੋ ਓਪੀਐਮ, ਦਸ ਕਿਲੋ ਕੇ ਦੇ ਕਰੀਬ ਹੀ ਹੈਰੋਇਨ ਬਰਾਮਦ ਹੋਈ ਹੈ ਤੇ ਪੰਜ ਕਰੋੜ, ਸਾਢੇ ਚਾਰ ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਉਹ ਫਰੀਜ਼ ਫਰੀਜ਼ ਹੋਈ ਹੈ ਤੇ ਇਸ ਚੀਜ਼ ਨੂੰ ਵੀ ਆਪਾਂ ਹੋਰ ਸਖਤੀ ਨਾਲ ਇੰਪਲੀਮੈਂਟ ਕਰਾਂਗੇ ਜੀ।
ਕੋਈ ਸ਼ਹਿਰ ਦੇ ਕੋਈ ਸੈਂਸਿਟਿਵ ਏਰੀਆ ਲੋਕੇਟ ਕੀਤੇ ਤੁਸੀਂ ਕੁਛ?
ਜ- ਮੈਂ ਮੈਂ ਉਹ- ਮੈਂ ਉਹ ਵੀ ਦੱਸ ਰਿਹਾ। ਅ, ਸਾਡੇ ਪ੍ਰੋਟੋਕਾਲਸ ਜਿਹੜੇ ਹੁੰਦੇ ਆ, ਸਿਕਿਉਰਿਟੀ ਪ੍ਰੋਟੋਕਾਲਸ, ਉਹ ਹੁੰਦੇ ਆ ਛੇ ਤਰ੍ਹਾਂ ਦੇ। ਪਹਿਲਾ ਹੁੰਦਾ ਹੈ ਡਰੱਗ ਹੌਟਸਪੌਟਸ, ਸੈਕੰਡ ਹੁੰਦਾ ਹੈ petty crime crime hotspots, third ਹੁੰਦਾ ਰੈੱਡ ਲਾਈਟ ਏਰੀਆਜ਼, ਫੋਰਥ ਜਿਹੜਾ ਹੁੰਦਾ ਹੈ ਸਿਟੀ ਸੀਲਿੰਗ ਪੁਆਇੰਟਸ, ਫਿਫਥ ਜਿਹੜਾ ਹੁੰਦਾ ਹੈ ਈਵਨਿੰਗ ਪੈਟਰੋਲਿੰਗ ਦੇ, ਸ਼ਾਮ ਦੀ ਪੈਟਰੋਲਿੰਗ ਦੇ ਪੁਆਇੰਟਸ ਤੇ ਛਠਾ ਜਿਹੜਾ ਹੁੰਦਾ ਹੈ, ਉਹ ਸਪੈਸ਼ਲ ਸਿਕਿਉਰਿਟੀ ਪ੍ਰੋਟੋਕਾਲ ਹੁੰਦਾ ਹੈ, ਜਿਹਦੇ ਵਿੱਚ ਜਿਹੜੀ ਵੀ ਵੈਂਟੇਜ ਏਰੀਆਜ਼ ਹੈ, ਵੈਂਟੇਜ ਪੁਆਇੰਟਸ ਹੈ, ਉਹਨਾਂ ਦੀ ਪੈਟਰੋਲਿੰਗ ਚੱਲ ਚੱਲਦੀ ਹੈ। ਤੇ ਇਹ ਸਾਰੇ ਦੇ ਸਾਰੇ ਛੇ ਪ੍ਰੋਟੋਕਾਲ ਜਿਹੜੇ ਹੈ, ਇਹਨਾਂ ਨੂੰ ਰਿਵਿਊ ਕੀ ਕੀਤਾ ਜਾ ਰਿਹਾ ਹੈ ਤੇ ਮੇਰੇ ਡੀਸੀਪੀ ਲੈਵਲ ਅਫਸਰਸ ਜਿਹੜੇ ਹੈ ਪਿੱਛੇ ਅਮ, ਹੈ ਖੜੇ ਤੇ ਹਰ ਇੱਕ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਇਹ ਬਹੁਤ ਮਾਈਨਿਊਟ ਕੰਮ ਹੈ ਕਿ ਜਿਵੇਂ ਰੈੱਡ ਅਲਰਟ ਜਦ ਘੋਸ਼ਿਤ ਹੋਇਆ ਤੇ ਫ- ਕਿਹੜਾ ਅਫਸਰ ਕਿਹੜੀ ਜਗ੍ਹਾ ਤੇ ਜਾ ਕੇ ਕੀ ਅ, ਕਰੇਗਾ, ਕੀ ਇਨਫੋਰਮੇਸ਼ਨ ਆਈ, ਕਿਹੜੀ ਗੱਡੀ ਹੋਊਗੀ, ਪੀਸੀਆਰ ਕਿਹੜੀ ਜਾਏਗੀ। ਸੋ ਇਹ ਰਿਵਿਊ ਚੱਲ ਰਿਹਾ ਜੀ। ਇਹ ਵੀ ਹਫਤੇ ਦਸ ਦਿਨ ਤੱਕ ਇੰਪਲੀਮੈਂਟ ਹੋ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਰੈਗੂਲਰ ਡਰਿਲਸ ਕੀਆ ਕਰਾਂਗੇ ਇਸ ਚੀਜ਼ ਦੀ। ਹਾਂਜੀ, ਨੈਕਸਟ।
ਸਰ, ਜਿੱਦਾਂ ਪੀਟੀ ਕ੍ਰਾਈਮਸ ਨੇ ਏਰੀਆ।
ਠੀਕ ਸਰ, ਠੀਕ ਆ ਫੜੋ ਜੀ।